ਕੇਂਦਰ ਨੇ ਸੁਝਾਅ ਦਿੱਤਾ ਹੈ ਇੱਕ ਸੌ ਇਕੱਤਵੇਂ ਅਮੈਂਡਮੈਂਟ ਦਾ। ਭਾਰਤੀ ਸੰਵਿਧਾਨ ਦੇ ਵਿੱਚ ਇੱਕ ਸੌ ਇਕੱਤੀਵਾਂ ਅਮੈਂਡਮੈਂਟ ਜਿਹੜਾ ਜੁੜਿਆ ਹੋਇਆ ਆ Chandigarh ਨੂੰ ਇੰਡੀਪੈਂਡੈਂਟ ਯੂਟੀ ਬਣਾਉਣ ਦੇ ਲਈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਟਵਿੱਟਰ ਦੇ ਉੱਤੇ ਬੜੇ ਹੀ ਇੰਟਰਸਟਿੰਗ ਫੈਕਟਸ ਨਿਕਲ ਕੇ ਸਾਹਮਣੇ ਆ ਰਹੇ ਆ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰਦੇ ਪਏ ਨੇ, ਖਾਸ ਤੌਰ ਦੇ ਉੱਤੇ ਬੀਜੇਪੀ ਦੇ ਉਹਨਾਂ ਲੀਡਰਾਂ ਬਾਰੇ ਜਿਹੜੇ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਅਖਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਕਹਿੰਦੇ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬ ਨਾਲ, ਪੰਜਾਬ ਦੀ ਮਿੱਟੀ ਨਾਲ ਜੁੜਿਆ ਦੱਸਦੇ ਨੇ। ਉਹਦੇ ਵਿੱਚ ਸੁਨੀਲ ਜਾਖੜ ਨੇ, ਉਹਦੇ ਵਿੱਚ ਰਵਨੀਤ ਬਿੱਟੂ ਨੇ, ਉਹਦੇ ਵਿੱਚ ਬੀਜੇਪੀ ਦੇ ਨਵੇਂ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਅਤੇ ਹੋਰ ਸਾਰੇ ਬੀਜੇਪੀ ਦੇ ਲੀਡਰ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਨੇ। ਪਰ ਸਵਾਲ ਇਹ ਚੱਕਿਆ ਜਾ ਰਿਹਾ ਵਾਰ-ਵਾਰ ਕਿ ਇਹ ਸੋ ਕਾਲਡ ਪੰਜਾਬ ਦੇ ਪੁੱਤ, ਇਹ ਸੋ ਕਾਲਡ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਲੀਡਰ ਇਸ ਵੇਲੇ ਚੁੱਪ ਕਿਉਂ ਨੇ? ਜਦੋਂ ਤਿਆਰੀਆਂ ਵਿੱਢੀਆਂ ਜਾ ਰਹੀਆਂ ਨੇ ਪੰਜਾਬ ਦੇ ਕੋਲੋਂ ਪੰਜਾਬ ਦੀ ਧਰੋਹਰ ਖੋਹਣ ਦੀਆਂ, ਤੇ ਉਦੋਂ ਇਹ ਲੀਡਰ ਚੁੱਪ ਕਿਉਂ ਨੇ? ਸੁਨੀਲ ਜਾਖੜ ਤਾਂ ਉਂਝ ਹੀ ਬੀਜੇਪੀ ਦੇ ਕਾਰਜਕਾਰਾਂ ਦੇ ਵਿੱਚ ਘੱਟੋ ਘੱਟ ਵਿਚਰਦੇ ਐ, ਘੱਟ ਵੱਧ ਵਿਚਰਦੇ ਪ੍ਰਤੀਤ ਹੁੰਦੇ ਐ, ਨਜ਼ਰੀਂ ਘੱਟ ਆਉਂਦੇ ਐ। ਜਦੋਂ ਕਿਤੇ ਨਿਸ਼ਾਨੇ ਵਿੰਨਣੇ ਹੋਣ ਉਦੋਂ ਸੁਨੀਲ ਜਾਖੜ ਪਹਿਲੀ ਕਤਾਰ ਦੇ ਵਿੱਚ ਹੁੰਦੇ ਨੇ, ਪਰ ਜਦੋਂ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ, ਜਦੋਂ ਕੋਈ ਸ਼ਮੂਲੀਅਤ ਹੁੰਦੀ ਹੈ, ਜਦੋਂ ਕੋਈ ਇਕੱਠ ਹੁੰਦਾ, ਸੁਨੀਲ ਜਾਖੜ ਉਦੋਂ ਮੋਸਟਲੀ ਐਬਸੈਂਟ ਹੀ ਪਾਏ ਜਾਂਦੇ ਆ। ਉਹਨਾਂ ਦੀ ਥਾਂ ਦੇ ਉੱਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਆਪਣਾ ਮੋਰਚਾ ਸਾਂਭਦੇ ਆ। ਖੈਰ, ਪਰ ਸਵਾਲ ਇਹ ਹੈ ਕਿ ਨਾ ਤਾਂ ਸੁਨੀਲ ਜਾਖੜ ਬੋਲੇ, ਨਾ ਅਸ਼ਵਨੀ ਸ਼ਰਮਾ ਬੋਲੇ, ਨਾ ਰਵਨੀਤ ਬਿੱਟੂ ਬੋਲੇ, ਨਾ ਹੀ ਹੋਰ ਬੀਜੇਪੀ ਦੇ ਲੀਡਰ ਕੋਈ ਵੱਧ ਚੜ੍ਹ ਕੇ ਬੋਲਿਆ ਜਿਹੜੇ ਪੰਜਾਬ ਨੂੰ ਲੈ ਕੇ ਸੁਹਿਰਦ ਨੇ। ਪਰ ਐਵੇਂ ਕਿਉਂ? ਕੀ Chandigarh ਨੂੰ ਸੈਂਟਰ ਦੇ ਕੋਲ ਭੇਜਣ ਵਾਸਤੇ ਇਹ ਸਾਰੇ ਲੀਡਰ ਤਿਆਰ ਨੇ? ਜਾਂ ਜਾਂ ਤਾਂ ਇਹ ਸਾਰੇ ਤਿਆਰ ਨੇ ਤੇ ਜਾਂ ਫਿਰ ਆਉਂਦੇ ਸਮੇਂ ਨੂੰ ਅਸਤੀਫਿਆਂ ਦੀ ਝੜੀ ਲੱਗਣ ਵਾਲੀ ਹੈ। ਇਹ ਦੋ ਚੀਜ਼ਾਂ ਨਿਸ਼ਚਿਤ ਨੇ। ਜਾਂ ਤਾਂ ਇਹਨਾਂ ਨੇ ਮਨ ਬਣਾ ਲਿਆ ਕਿ ਹੁਣ ਕੋਈ ਗੱਲ ਨਹੀਂ, ਜਿਹੜਾ ਸੈਂਟਰ ਨੇ ਫੈਸਲਾ ਲਿਆ ਇਹ ਸਹੀ ਹੈ, ਤੇ ਜੇ ਇਹਨਾਂ ਨੇ ਨਹੀਂ ਮਨ ਬਣਾਇਆ ਜਾਂ ਜਾਂ ਇਹ ਉਸ ਫੈਸਲੇ ਦਾ ਵਿਰੋਧ ਕਰਦੇ ਪਏ ਨੇ, ਤਾਂ ਹੋ ਸਕਦਾ ਕਿ ਆਉਂਦੇ ਸਮੇਂ ਨੂੰ ਇਹ ਬੀਜੇਪੀ ਦੇ ਖਿਲਾਫ ਖੜ੍ਹ ਜਾਣ ਜਾਂ ਸੈਂਟਰ ਦੇ ਖਿਲਾਫ ਖੜ੍ਹ ਜਾਣ ਜਾਂ ਫਿਰ ਇਹ ਆਪਣੇ ਅਸਤੀਫੇ ਦੇ ਦੇਣ। ਹੁਣ ਦੋਵੇਂ ਚੀਜ਼ਾਂ ਹੋ ਸਕਦੀਆਂ ਨੇ। ਇਹ ਆਉਂਦਾ ਸਮਾਂ ਬਿਹਤਰ ਦੱਸ ਦੇਵੇਗਾ ਕਿ ਹੋਵੇਗਾ ਕੀ। ਪਰ ਸਵਾਲ ਅਜੇ ਤੱਕ ਵਾਰ-ਵਾਰ ਉੱਥੇ ਹੀ ਖੜ੍ਹੇ ਨੇ ਕਿ ਸੁਨੀਲ ਜਾਖੜ ਕਿਉਂ ਨਹੀਂ ਬੋਲ ਰਹੇ, ਰਵਨੀਤ ਬਿੱਟੂ ਕਿਉਂ ਨਹੀਂ ਬੋਲ ਰਹੇ। ਰਵਨੀਤ ਬਿੱਟੂ ਨੇ ਬੜਾ ਚੰਗਾ ਕੰਮ ਕੀਤਾ ਸੀ ਜਦੋਂ ਪੰਜਾਬ ਯੂਨੀਵਰਸਿਟੀ ਵਾਲਾ ਰੌਲਾ ਪਿਆ, ਪੰਜਾਬ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੇ ਧਰਨੇ ਲਾਏ, ਉੱਥੇ ਵਿਵਾਦ ਖੜ੍ਹਾ ਹੋਇਆ। ਰਵਨੀਤ ਬਿੱਟੂ ਨੇ ਪਹਿਲਾਂ ਹੀ ਇੱਕ ਬਿਆਨ ਜਾਰੀ ਕਰਕੇ ਤੇ ਇਸ ਮਾਮਲੇ ਨੂੰ ਨਿਊਟਰਲਾਈਜ਼ ਕਰਤਾ ਸੀ ਬੀਜੇਪੀ ਦੇ ਪੱਖੋਂ।
ਭਾਵੇਂ ਬੀਜੇਪੀ ਦੇ ਲੀਡਰ ਉੱਥੇ ਨਹੀਂ ਆਏ ਜਾਂ ਉੱਥੇ ਬੱਚਿਆਂ ਦੇ ਕੋਲ ਸਾਰ ਲੈਣ ਨਹੀਂ ਪਹੁੰਚੇ, ਪਰ ਰਵਨੀਤ ਬਿੱਟੂ ਦਾ ਇੱਕ ਬਿਆਨ ਸੀਗਾ, ਉਸ ਬਿਆਨ ਨੇ ਥੋੜਾ ਡਿਫਰੈਂਸ ਕ੍ਰੀਏਟ ਕਰ ਦਿੱਤਾ ਸੀ ਮੌਜੂਦਾ ਸਥਿਤੀ ਤੋਂ। ਪਰ ਐਤਕੀ ਰਵਨੀਤ ਬਿੱਟੂ ਕੀ ਕਰਨਗੇ, ਐਤਕੀ ਸੁਨੀਲ ਜਾਖੜ ਕੀ ਕਰਨਗੇ, ਐਤਕੀ ਅਸ਼ਵਨੀ ਸ਼ਰਮਾ ਕੀ ਕਰਨਗੇ, ਜਾਂ ਐਤਕੀ ਬਾਕੀ ਬੀਜੇਪੀ ਦੇ ਵੱਡੇ ਵੱਡੇ ਲੀਡਰ ਕੀ ਕਰਨਗੇ? ਕੀ ਉਹ ਸੈਂਟਰ ਦੇ ਨਾਲ ਖੜਨਗੇ, ਕੀ ਉਹ ਸੈਂਟਰ ਦੀ ਇਸ ਅਮੈਂਡਮੈਂਟ ਦੇ ਨਾਲ ਖੜਨਗੇ ਜਾਂ ਫਿਰ ਇਸ ਦੇ ਖਿਲਾਫ? ਕਿਉਂਕਿ ਇਸ ਅਮੈਂਡਮੈਂਟ ਤੋਂ ਬਾਅਦ ਪੰਜਾਬ ਦੇ ਕੋਲੋਂ ਤਾਂ Chandigarh ਪੱਕਿਆ ਖੋਇਆ ਜਾਣਾ ਹੀ ਜਾਣਾ, ਪਰ ਇਹਦੇ ਨਾਲ ਨਾਲ Chandigarh ਦੇ ਅੰਦਰ ਵੱਖਰੇ ਕਿਸਮ ਦੀਆਂ ਤਬਦੀਲੀਆਂ ਆਉਣਗੀਆਂ। ਉਹ Chandigarh ਜਿਹੜਾ ਪੰਜਾਬ ਦੇ ਪਿੰਡਾਂ ਦੇ ਉੱਤੇ ਬਣਿਆ ਹੋਇਆ, ਉਸ Chandigarh ਨੂੰ ਪੰਜਾਬ ਦੇ ਕੋਲੋਂ ਸਦੀਵੀਂ ਨਿਖੇੜ ਦਿੱਤਾ ਜਾਵੇਗਾ। ਉਸ Chandigarh ਨੂੰ ਪੰਜਾਬ ਤੋਂ ਇੱਕ ਪਾਸੇ ਵੱਟ ਲਿਆ ਜਾਵੇਗਾ, ਪੰਜਾਬ ਦਾ ਅਧਿਕਾਰ ਉਸ Chandigarh ਤੇ ਖਤਮ ਕਰ ਦਿੱਤਾ ਜਾਵੇਗਾ। ਤੇ ਫਿਰ ਉਦੋਂ ਬੀਜੇਪੀ ਦੇ ਲੀਡਰ ਕੀ ਕਰਨਗੇ? ਐਂ ਲੱਗਦਾ ਕਿ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਹੈ ਜਾਂ ਬੀਜੇਪੀ ਜਿਹੜੀ ਪਾਰਟੀ ਹੈ, ਉਹ ਆਪ ਹੀ ਨਹੀਂ ਪੰਜਾਬ ਦੇ ਵਿੱਚ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੀ। ਜਾਂ ਤਾਂ ਉਹ ਆਪ ਮਜ਼ਬੂਤ ਨਹੀਂ ਕਰਨਾ ਚਾਹੁੰਦੀ, ਜਾਂ ਫਿਰ ਬੀਜੇਪੀ ਇਹ ਸੋਚੀ ਬੈਠੀ ਹੈ ਕਿ ਪੰਜਾਬ ਦੇ ਲੋਕਾਂ ਨੇ ਐਂ ਤਾਂ ਨਾਲ ਖੜਨਾ ਨਹੀਂ ਤੇ ਧੱਕਾ ਹੀ ਕਰ ਲਿਆ ਜਾਵੇ। ਖੈਰ, ਹੁਣ ਇਸ ਸਮੇਂ ਤੇ ਮੁਨਹੱਸਰ ਹੈ ਕਿ ਬੀਜੇਪੀ ਦੇ ਇਹ ਲੀਡਰ ਕੀ ਕਹਿੰਦੇ ਆ ਤੇ ਕੀ ਨਹੀਂ ਕਹਿੰਦੇ, ਪਰ ਜੋ ਵੀ ਹੋਏਗਾ ਹੁਣ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।